ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਪਹੁੰਚੇ ਹਾਂ ਜੀ ਸ਼ਾਪਿੰਗ ਕਰਨ। ਮਨੀ ਦੀ ਹੱਟੀ ਹੈ ਜੀ, ਜਿਹੜੀ ਕਰਾਲੀ ਦੇ ਵਿੱਚ ਬੜੀ ਫੇਮਸ ਦੁਕਾਨ ਹੈ। ਦੇਖਦੇ ਹਾਂ ਅੰਦਰ ਬਲੌਗ ਬਣਾਉਣ ਦੀ ਪਰਮਿਸ਼ਨ ਹੁੰਦੀ ਹੈ ਕਿ ਨਹੀਂ। ਸਾਰੀ ਫੈਮਿਲੀ ਨਾਲ ਦੀ ਨਾਲ ਆ, ਸਾਰੇ ਜਾਣੇ ਰਹੇ ਆ ਜੀ ਮੇਰੇ ਉਧਰ। ਆਹ ਦੁਕਾਨ ਹੈ, ਠੀਕ ਹੈ, ਤੇ ਇੱਧਰ ਆਹ ਰੋਡ ਚੱਲ ਰਿਹਾ ਹੈ ਜੀ, ਪਤਾ ਹੀ ਤੁਹਾਨੂੰ ਸਾਰਿਆਂ ਨੂੰ। ਤੇ ਸਾਡੀ ਫੈਮਿਲੀ ਜਾ ਰਹੀ ਹੈ ਜੀ ਅੰਦਰ, ਦੇਖਦੇ ਹਾਂ ਹੁਣ। ਬਹੁਤ ਸੋਹਣੇ ਇੱਥੇ ਦੇਖੋ ਬੁੱਤ ਵੀ ਲੱਗੇ ਹੋਏ ਆ, ਠੀਕ ਹੈ, ਡੰਮੀਆਂ ਕਹਿੰਦੇ ਆ ਜਿਹਨੂੰ। ਤੇ ਸਾਡੀ ਫੈਮਿਲੀ ਸਾਰੀ ਹੋ ਗਈ ਜੀ ਰੈਡੀ ਪਰ ਰੈਡੀ। ਤੇ ਹੁਣ ਦੇਖ ਕੇ ਲਵਾਂਗੇ ਕਿੱਥੋਂ ਤੋਂ ਲੈਣਾ, ਕਿੱਦਾਂ ਦਾ ਸੂਟ ਲੈਣਾ, ਕਿਉਂਕਿ ਇੱਥੇ ਕਸਟਮਰ ਵੀ ਜ਼ਿਆਦਾ ਹੈਗੇ ਆ ਫਿਰ ਇਸ ਕਰਕੇ। ਤੇ ਸੂਟ ਬਦਲਣ ਦਾ ਸਮਾਂ ਹੈਗਾ ਜੀ 12:30 ਵਜੇ ਦਾ ਦੇਖੋ, ਠੀਕ ਹੈ, ਇਸ ਕਰਕੇ। ਤੇ ਸਾਰੀ ਫੈਮਿਲੀ ਵਿਚਾਰੀ ਸਾਡੇ ਨਾਲ ਦੀ ਨਾਲ, ਸਾਨੂੰ ਕੋਈ ਅਟੈਂਡ ਕਰਨ ਨੂੰ ਦੇਖਣਾ ਪੈਣਾ ਵੀ ਕੌਣ ਸਾਨੂੰ ਅਟੈਂਡ ਕਰਦਾ, because rush ਹੈਗਾ ਜੀ ਜ਼ਿਆਦਾ, ਇਸ ਕਰਕੇ।
ਹਾਂਜੀ, ਇਹ ਮੇਰਾ ਹੀ ਹੈ। ਮਾਤਾ ਵਾਲੇ ਪਾਸੇ ਕਰਿਓ।
ਠੰਡੀਆਂ ਜਿਹੀਆਂ ਹੋ ਗਈਆਂ, ਕਿਆ ਗੱਲ?
ਹੌਲੀ ਹੌਲੀ ਭੱਖ।
ਮਾਸੀ ਨੂੰ ਪਖਾਓ, ਮਾਸੀ ਨੇ ਭਖਣਾ। ਮਾਸੀ ਤੂੰ ਦੱਸ।
ਕਰੋ ਬਾਪੂ ਦਾ ਹੀਲਾ ਕਰੋ।
ਇਹਦੇ ਨਾਲ ਸਲਵਾਰ ਕੱਢੀ ਹੋਈ ਹੈ ਨਾ।
ਹੂੰ।
1250।
ਲੈਣ ਦੀ ਗੱਲ ਕਰੋ ਤੁਸੀਂ, ਕਿਆ ਸੋਚੀ ਜਾਂਦੇ? ਮੈਂ ਵੀ ਵਾਈਟ ਸੂਟ ਲੈਣਾ ਇੱਕ, ਉਹ ਤਾਂ ਕੋਈ ਇਸ਼ੂ ਨਹੀਂ। ਆ ਵੀ ਸੋਹਣਾ, ਚਾਚੀ ਕੋਲ ਦੇਖੋ ਕਿੰਨਾ ਸੋਹਣਾ ਸੂਟ ਆ।
ਚਾਚੀ ਤਾਂ ਚੁਣ ਚੁਣ ਰੰਗ ਲਿਆਉਂਦੀ ਹੈ।
ਇਹ ਹਾਂ, ਦੇਖ ਜੀ, ਇਹਦੇ ਕੋਲ ਕਿੰਨਾ ਵਧੀਆ ਕਲਰ ਹੈ।
ਕਿਸੇ ਦਾ ਫੋਨ ਤਾਂ ਨਹੀਂ ਦਿੱਤਾ।
ਇਹਦਾ ਕੀ ਪ੍ਰਾਈਸ ਹੈ? ਆਹ ਸੰਦੀਪ ਆ ਦੇ 1800 ਦਾ। ਇਹਨਾਂ ਦੁਕਾਨਾਂ ਦੇ ਰੇਟ ਚੱਕ ਲੈਣੇ।
ਆਪਾਂ ਨਹੀਂ ਚੱਕਦੇ।
ਇਹ ਜੀ ਉਹ ਵਾਈਟ ਸੂਟ ਦੇਖੋ ਕਿੰਨਾ ਸੋਹਣਾ, ਜਿਹੜਾ ਐਂਡ ਤੇ ਆ।
ਉਹ ਰੈੱਡ।
ਵਾਈਟ ਕਿਹਾ ਨਾ ਉਹ ਉੱਪਰ ਲੰਕ ਜਿਹੜਾ।
ਰੈੱਡ ਕੇ ਵਾਈਟ?
ਜਿਹੜੇ ਉਹ ਦੋ ਪਏ ਗ੍ਰੀਨ ਦੇ ਨਾਲ ਵਾਈਟ ਪਿਆ। ਹਾਂ, ਸੋਹਣਾ ਲੈ ਲਾ ਮਾਸੀ, ਕੋਈ ਨਹੀਂ, ਦਵਾ ਦਿੰਦੀ। ਦਿਲ ਨਹੀਂ ਘਬਰਾਈਦਾ ਹੁੰਦਾ, ਦਵਾ ਦਿੰਦਾ।
ਪਲੇਨ ਸਲਵਾਰ ਹੋਣੀ ਆ।
ਉਹ ਦੇਖਣ ਨੂੰ ਮੈਨੂੰ
ਹਾਂ, ਲੋ ਬਰਾ।
ਕਿਹਨੂੰ ਲੈਣਾ ਇਹ?
ਚਾਚੀ ਦੇ।
ਜਸਵੀਰ ਚਾਚੀ ਪਰ ਤਾਂ ਇੱਕ ਨੰਬਰ ਲੱਗਣਾ। ਮੈਂ ਕਹਿੰਦੀ ਇਹਦੇ ਪਰ ਸੂਟ ਕੋਈ ਮਾੜਾ ਲੱਗਦਾ ਹੀ ਇਹ ਤਾਂ ਆਏ ਸਾਰੇ ਪੁੱਛ ਲਏ ਫਿਰ ਚਾਚੀ ਨੇ ਕਿੱਥੇ ਤੇ ਲੱਤਾ ਤਾਂ ਸੋਹਣਾ ਲੱਗਦਾ।
ਆ ਖੋਲ ਕੇ ਦਿਖਾਓ।
ਆ ਵਾਈਟ ਸੂਟ। ਮਾਸੀ, ਮੈਂ ਵੀ ਵਾਈਟ।
ਕਿਹੜਾ ਕੱਪੜਾ?
ਪਿਓਰ ਦਾ ਹੈ?
ਪਿਓਰ ਦਾ।
ਕੀ ਪ੍ਰਾਈਸ ਹੈ ਇਹਦਾ?
ਆਪੀ ਕਿਆ ਰੇਂਜ ਸੀ ਵੀਰੇ ਦੀ?
ਅੱਛਾ, ਉਹ ਜਿਹੜਾ ਸਾਹਮਣੇ ਲਮਕਦਾ
ਇਹ ਫੱਟੇ
ਉਹ ਵੀ 26 2500।
ਇੱਕ ਉਹ ਸੋਹਣਾ,
ਆ ਲਓ, ਉਹਦੇ ਨਾਲ ਦੇ
ਮੈਨੂੰ ਤਾਂ ਉਹ ਸੋਹਣਾ ਲੱਗਿਆ।
ਲਾਈਨਿੰਗ ਲੱਗੂਗੀ ਨਾ ਤੈਨੂੰ। ਮੰਮਾ ਮਾਸੀ ਨੂੰ ਦਵਾ ਦੇ ਉਹ।
ਲੈ ਲਵੇ ਮੈਂ।
ਉਧਰ ਉਹ ਹੈਲੋ ਕਰਦੀ ਹੈ, ਦੇਖੀ ਕਾਲਾ ਹੈਲੋ।
ਆ ਤਾਂ ਹੈਗਾ ਬਲੈਂਡ।
ਕਾਫੀ ਟਾਈਟ ਹੋ ਗਿਆ।
ਫਿਰ ਆ ਦੇ ਲਓ ਨੇ, ਤੇ ਜੇ ਉਹ ਟਾਈਟ ਹੋ ਗਿਆ ਨਾ।
ਆਹ ਚੀਜ਼ ਸੋਹਣੀ ਹੈ ਮੈਮ, ਉਹਦੇ ਨਾਲ ਦਾ ਹੀ ਪੀਸ ਹੈ, ਅਲੱਗ ਜਿਹੀ ਚੀਜ਼ ਹੈ, ਵੈਸੇ ਆਪਣੇ ਲਈ ਲੈਣਾ। ਇੰਨਾ ਕੋਸਟਲੀ ਕਰਨ ਦੀ ਲੋੜ ਨਹੀਂ ਸੀ, ਕਢਾਈਆਂ ਤੋਂ ਹਟ ਕੇ ਹੈ ਬਿਲਕੁਲ।
ਮਿੱਠਾ ਜਿਹਾ ਰੰਗ ਆ ਨਾਲੇ।
ਫੁੱਲ ਸਾਈਡ ਬਟਨ
ਵੀਰੇ ਜਿਹੜਾ ਤੁਹਾਡੇ ਕੋਲ ਉਹ ਵਾਲਾ ਸੂਟ ਪਿਆ, ਆਹ ਹਾਂ,
ਰੈੱਡ
ਇਹ ਪਾਕਿਸਤਾਨੀ ਲੁੱਕ ਆ ਗਈ ਨਾ ਥੋੜੀ ਜਿਹੀ ਇਹਨੂੰ।
ਪਾਕਿਸਤਾਨੀ ਦਾ।
ਹਾਂਜੀ ਬੱਚਾ ਜੀ, ਜਾਓ ਜੀ, ਜਾਓ ਜਾਓ ਜਾਓ। ਮੇਰੀ ਮੰਮੀ ਚੁੱਪ ਜੀ ਉਹ ਕਰ ਗਈ।
ਟਾਈਟ ਹੋ ਗਿਆ ਉਹ।
ਮੇਰੀ ਮੰਮੀ ਕਹਿੰਦੀ ਸੀਗੀ ਤੈਨੂੰ ਬਲੈਕ ਸੂਟ ਦਵਾਉਣਾ, ਉਹੀ ਕਢਾ ਕੇ ਬੈਠੀ ਆ।
ਲੈ ਯਾਰ,
ਹੁਣ ਦੇਖਦੇ ਆ ਮਿਲੂਗਾ ਕਿ ਨਹੀਂ। ਉਧਰ ਦੇਖਿਓ ਜਮਾ ਹੀ ਸੁੰਨ ਜੀ ਹੋ ਗਈ।
ਕਿਹੜਾ ਚੈਨਲ ਆਪਣਾ?
Jasmin Mahal vlog Sukho ਭੈਣ ਜੀ।
ਇੰਸਟਾ 'ਚ ਕਿ YouTube 'ਚ?
YouTube ਤੇ ਚਲਾਉਂਦੇ ਇੰਸਟਾ
ਇੰਸਟਾ ਨਹੀਂ ਚਲਾਉਂਦੇ? ਕਿੰਨੇ ਫੋਲੋਵਰ ਹੈ?
ਦੱਸ ਦਿਓ।
ਦੱਸੋ ਤਾਂ ਹੀ ਆਪਾਂ ਵੀ ਫੋਲੋ ਕਰੂੰਗੇ।
ਉਹ ਕਰਾਉਣੀ ਆ ਭਾਜੀ, ਕਰਾਉਣੀ ਆ ਮੈਂ।
ਨਹੀਂ, ਇਹ ਦੱਸ ਨਾ, ਬਾਅਦ ਚ ਦੱਸਣ ਦਾ ਕੋਈ ਫਾਇਦਾ ਨਹੀਂ।
ਲਊਂਗੀ ਮੈਂ ਵਾਈਟ, ਐ ਤਾਂ ਨੀ ਮੈਂ ਲੈਣਾ ਨਹੀਂ, ਮੈਨੂੰ ਉਹ ਕੱਪੜਾ ਨੀ ਠੀਕ ਲੱਗਿਆ।
ਕਿਆ ਹੋ ਗਿਆ? ਕਿਆ ਹੋ ਗਿਆ?
ਇੱਕਾ ਸੂਟ ਦੇ ਦੇ, ਮੈਂ ਕਿਹਾ ਤਾਂ ਲੈਣਾ ਲੈ ਲਾ, ਕਹਿੰਦੀ ਕੱਪੜਾ ਨੀ ਵਧੀਆ।
ਕਿਹੜਾ ਸੂਟ?
ਉਹ ਉੱਪਰ ਜਿਹੜਾ
ਹੈ ਚਾਚੂ, ਆਹ ਦੇਖੋ, ਆਹ ਖੱਦਰ ਦਾ ਬਹੁਤ ਚੱਲਦਾ ਤਾਂ। ਹਾਂ, ਨਾ ਪਾਉਂਦੇ ਪਰ ਹੈ ਮੋਟਾ ਹੈ। ਠੰਡ ਚ ਪਾਉਗੇ, ਠੰਡ
ਸਰਦੀਆਂ 'ਚ ਪੈਣਾ, ਹੁਣ ਥੋੜਾ ਪੈਣਾ ਹੈ।
ਹੈਗਾ। ਸੋਹਣਾ ਤਾਂ ਹੈਗਾ ਪਰ ਮੋਟਾ ਹੈ।
ਫੁਲਕਾਰੀ ਟਾਈਪ ਹੋ ਗਿਆ ਤਾਂ।
ਕਿੰਨਾ ਟਾਈਮ ਹੋ ਗਿਆ? 2:30 ਵਜੇ। ਮੇਰੀ ਸਲਾਹ ਹੈ ਵੀ ਮੈਂ ਆਹ ਸੂਟ ਲੈ ਲੈਣੀ ਇਹਦੇ ਨਾਲ
ਕੋਈ ਦਿੱਕਤ ਨਹੀਂ ਹੁੰਦੀ, ਕੋਈ ਚੱਕਰ
ਤੇ ਡਾਈ ਕਰਾ
ਲੈ ਲੈ।
ਹੂੰ,
ਹਨਾ, ਗੁਲਾਬੀ।
ਲੈ ਲੈ,
ਸੋਹਣਾ ਲੱਗੂਗਾ।
ਕਿਸੇ ਪਾਰਟੀ ਵੇਅਰ ਨੂੰ ਵੀ, ਫੰਕਸ਼ਨ ਵਗੈਰਾ ਨੂੰ ਸਵਾ।
ਕਿੰਨੀਆਂ ਕੁ ਪਾਰਟੀਆਂ, ਬੱਲੇ ਬੱਲੇ।
ਰੱਖੜੀਆਂ ਨੂੰ ਪਾ ਲੂਗੇ।
ਨਹੀਂ ਕਿਤੇ, ਮੈਂ ਕਿਹਾ ਹੋਰ ਕਿਤੇ ਸਵਾ, ਕਿਹੜਾ ਹੁਣ ਤਾਂ ਨਹੀਂ ਲੋੜ ਪਾਉਣ
ਲੈ ਲੈਣ ਦੇ,
ਲੈ ਲੈ, ਮੈਂ ਕਿਆ ਕਹਿੰਦਾ ਇਹਨੂੰ।
ਦੀ।
ਲੈ ਲੈ, ਤੇਰੇ ਆਪਣੇ ਮਨਪਸੰਦ ਦਾ ਲੈ ਲੈ।
ਹੂੰ।
ਤੇਰੇ ਪਸੰਦ ਨਹੀਂ ਆਇਆ ਪੁੱਤ।
ਹਾਂ ਲੈ।
ਨਹੀਂ, ਮਾਸੀ ਨੂੰ ਕਹੋ ਰੱਖੜੀਆਂ ਨੂੰ ਪਾਊਗੀ ਫੇਰ ਜੇ।
ਨਹੀਂ, ਇਹ ਨਹੀਂ ਰੱਖੜੀਆਂ ਨੂੰ ਪਾਣੇ ਵਾਲਾ ਪੁੱਤ, ਇਹ ਉਹ ਕੱਪੜਾ ਨਹੀਂ ਹੈਗਾ ਇਹ ਵੀ ਮੈਂ
ਸੋਹਣਾ ਤਾਂ ਹੈ।
ਆਮ ਨਹੀਂ ਮੈਂ ਪਾ ਸਕਦੀ।
ਮੇਰਾ ਆਸ਼ੀਰਵਾਦ ਹੈ ਕੁੜੀਏ, ਕੋਈ ਨਹੀਂ ਦੇਣਾ।
ਜਦ ਮੈਂ ਜਾਸਮੀਨ ਦੀ ਦੇਖਣ ਜਾਣਾ ਮੁੰਡਾ ਮੈਨੂੰ ਲੈ ਕੇ ਨਾਲ ਜਾਣਾ ਪੈਣਾ ਜਦ ਪਾ ਜੂੰਗੀ।
ਜਦ ਪਾਉਗੀ ਬਸ ਚਾਚੇ ਤੇਰੇ ਤਾਂ ਸਰ ਗਿਆ, ਬਹੁਤ ਸੌਖਾ ਸਰ ਗਿਆ,
ਹੂੰ।
ਮੈਂ ਜਾਸਮੀਨ ਦਿਖਾਉਣ ਦਿਖਾਉਣ ਜਾਣਾ ਫਿਰ ਪਾ ਸਕਦਾ।
ਸੌਖਾ ਸਰ ਗਿਆ। ਕਹਿੰਦੇ ਜੇ ਜੈਸਮੀਨ ਨੂੰ ਮੁੰਡਾ ਦੇਖਣ ਜਾਣਾ ਜਦ ਪਾਉਣਾ, ਚਾਚਾ ਸਰ ਗਿਆ।
ਬਸ ਠੀਕ ਆ।
ਕਿਉਂ ਸੋਹਣਾ ਸੂਟ ਹੈ ਇਹ, ਮਾਮਾ ਇਹ ਜੀ ਪਾਉਂਦੇ ਨੇ ਸਿੰਪਲ ਸੋਬਰ।
ਮਾਮਾ ਗੁਲਾਬੀ ਸੂਟ ਵੀ ਪਾਉਂਦੀ ਆਉਂਦੀ ਆ, ਤੁਹਾਨੂੰ ਤਾਂ ਪਤਾ ਹੀ ਨਹੀਂ।
ਸਲਵਾਰ ਕਿਉਂ?
ਤੁਸੀਂ ਚਾਚੀ ਨੂੰ ਦੇਖੋ, ਚਾਚੀ ਜਰੇ ਦਾਉ ਮਾਰ ਕੇ ਆਪਣਾ ਪਹੁੰਚ ਜਾਂਦੀ ਆ ਅੱਗੇ, ਤੁਸੀਂ ਆਪਾਂ ਗੱਲਾਂ 'ਚ ਉਲਝੀ ਜਾਂਦੀ ਆ। ਦੇਖੋ ਵੀ ਸਹੀ ਕੁਛ। ਅੱਜ ਜਿਹੜਾ ਬੰਦਾ ਕੈਮਰਾਮੈਨ ਹੈ ਉਹਨੇ ਕਹਿ ਦੇਣਾ ਚਲੋ ਹੁਣ ਇੰਨਾ ਟਾਈਮ ਲਾਤਾ, ਫਿਰ ਦੇਖੂਗੇ ਆਲੇ ਦੁਆਲੇ ਨੂੰ। ਮਾਸੀ ਯਾਰ ਆਹ ਕੱਪੜਾ ਸੋਹਣਾ ਤਾਂ ਹੈ, ਇਹਦਾ ਸੂਟ ਦਵਾ ਦੇ ਇੱਕ।
ਆ ਟਿੱਡੀ ਜੀ।
ਕਾਹਤੇ ਅੰਨਾ ਦਾ ਸੋਹਣਾ ਆਹ, ਪਰ ਇਹਨੂੰ ਲਾਈਨਿੰਗ ਲੱਗਣੀ ਆ।
ਉਹ ਗੁਲਾਬੀ ਨਾਲ ਤਾਂ ਆਹ ਠੀਕ ਆ ਉਹਦੇ।
ਆਲਾ ਹਨਾ
ਹਾਂ ਹਾਂ।
ਆ ਲੈ ਮਾਸੀ ਤੂੰ ਮੇਰਾ
ਹੂੰ।
ਭੈਣ ਜੀ।
ਭੈਣ ਜੀ ਮੇਰੇ ਨਾਲ ਅੱਖਾਂ ਨਹੀਂ ਮਿਲਾਉਂਦੀ, ਕਿਆ ਕਰਾਂ ਮੈਂ?
ਮੰਮਾ ਮਾਸੀ ਕਹਿੰਦੀ ਆਹ ਸੂਟ ਦੇ ਦੇਵਾਂ ਮੈਂ
ਮਾਸੀ ਦੇ ਦਿਲੇ ਭੜਕਾਈ ਜਾਂਦੇ, ਜਿਹੜਾ ਕੁਛ ਲੈਣਾ ਲੈ ਲਓ ਭਾਈ।
ਲੈ ਕੇ ਪਰਾਂ ਕਰ।
ਪੁੱਛਦੀ ਇਹਨਾਂ ਨੂੰ ਕੀ ਪ੍ਰਾਈਜ਼ ਹੈ, ਜੇ ਜ਼ਿਆਦਾ ਹੈ ਫਿਰ।
ਮੇਰੀ ਦਾ ਪ੍ਰਾਈਸ ਕਿੰਨਾ ਵੀਰੇ?
ਆਹ ਹੈ ਜੀ ਪਿਓਰ ਕਾਟਨ।
ਹਾਂ।
Yes ma'am.
ਚੁੰਨੀ ਹੈ।
Yes ma'am.
ਕਿਆ ਹੋ ਗਿਆ ਹੁਣ?
ਚੁੰਨੀ ਹੈ ਨਹੀਂ 1800।
1850।
ਚੁੰਨੀ ਹੈ ਨਹੀਂ ਉਹ 1900 ਦਾ, 1850।
ਇਹਦੇ ਨਾਲ ਦਾ ਸੂਟ ਉਹਨਾਂ ਨੇ ਕਿੰਨੇ ਨੂੰ ਲਾਇਆ ਪਤਾ ਉੱਥੇ?
ਵਿੱਕੀ, ਕੱਪੜੇ ਦਾ ਵੀ ਫਰਕ ਹੋਊਗਾ।
ਨਹੀਂ, ਉਹਨਾਂ ਨੇ ਇੰਡੋਗਰੋ ਕਿਹਾ ਤੇ ਨਹੀਂ, ਕਿਹੜਾ ਸੀ ਉਹ ਸ਼ੋਰੂਮ?
ਨਹੀਂ।
ਉਹ ਵੀ ਇੰਨਾ ਕਰਿਆ।
ਇੰਨਾ ਹੀ ਸੀ।
ਚੁੰਨੀ ਆ ਪਰ ਉਹਦੇ ਨਾਲ ਗੱਲ ਆ।
ਹੂੰ।
ਪ੍ਰੀਤ ਕਿੱਥੇ ਆ ਆਪਣੀ?
ਆ ਖੜੀ ਆ।
ਹਾਂ ਮੈਂ ਗੀਗੀ ਦੀ।
ਆਇਆ ਪੁੱਤ,
ਮੇਰੀ ਮਾਸੀ ਕਹਿੰਦੀ 200 ਦਾ ਲੈਣਾ।
ਆਇਆ ਉਰੇ ਆ ਜਾ।
ਹੈ ਚਾਚੇ, ਮੇਰੀ ਮਾਸੀ ਕਹਿੰਦੀ 200 ਦਾ ਲੈਣਾ।
ਹੂੰ। ਉਹਦਾ ਕਲਰ ਤਾਂ ਵਧੀਆ ਨਾ ਉਹਦਾ।
ਸੋਹਣਾ ਹੈ।
ਹਾਂ।
ਹੋਰ ਵੀ ਪਈਆਂ ਦੇਖੋ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ ਜੀਓ ਜੀ ਨਾ, ਇਹਦੇ ਪਰ ਵਰਕ ਉਹ ਹੋਈ ਜਾਂਦਾ ਹੈ, ਵਾਧੂ ਹੋਈ ਜਾਂਦਾ, ਸੋਹਣੀਆਂ ਸੋਹਣੀਆਂ ਬਣਦੀ ਜਿੰਨੀ ਰੇਂਜ ਵੀ ਬਹੁਤ ਹਾਈ ਹੋਈ ਜਾਂਦੀ ਇਹਨਾਂ ਦੀ।
ਇਹ ਤਾਂ ਹੈ।
ਹਾਂ ਨਹੀਂ ਮੈਂ ਸਾਰਿਆਂ ਤੋਂ ਸਿਰੇ ਦੀ ਰਕਾਂ ਤੂੰ
ਸਾਰੀ ਦੁਕਾਨ ਘੁੰਮ ਕੇ ਮੁੜ ਕੇ ਜੀ ਇੱਧਰ ਮੈਂ ਵੀ ਖੜਾ ਜੀ ਸ਼ੀਸ਼ੇ 'ਚ, ਢਿੱਡੇ ਚਮਕਦਾ ਫਿਰ ਸਾਡਾ।
ਟੈਂ ਟੈਂ ਟੈਂ।
ਕਾਟਨ, ਇਹ ਪਿਓਰ ਕਾਟਨ। ਹਾਂ।
ਦੇਖ ਰਹੀ
ਚੱਕੋ ਬੈੱਡ ਸ਼ੀਟਾਂ।
ਠੀਕ ਹੈ, ਮੇਰੇ
700 ਦੀਆਂ ਦੋ।
ਮਾਤੇ, ਹੁਣ ਤਾਂ ਨਹੀਂ ਇਹ ਬੈੱਡ
700 ਦੀਆਂ ਦੋ।
700 ਦੀਆਂ ਦੋ।
ਹਾਂ, ਇੱਕ ਲੈ ਲਓ, ਕੋਈ ਨਾ।
ਹਾਂ, ਅਸੀਂ ਤਿੰਨ ਲੈ ਇੱਕ ਤੁਸੀਂ ਲੈ ਲਓ, ਚਾਰ ਲੈ ਲੈਂਦੇ ਆ।
ਕਲਰ ਡਿਜ਼ਾਈਨ ਦੇਖੋ। ਪਿੱਲੋ ਕਵਰ ਨਾਲ।
ਇੱਕ ਕਲਰ ਆਹੀ ਲੈ ਲੈਂਦੇ ਆ।
ਹਾਂ ਹਾਂ, ਕੱਢ ਲੈ।
ਹਨਾ, ਇੱਕ ਕਲਰ ਆਹ ਕਹਿੰਦੀ ਸੀ ਮੈਂ।
ਚੱਕ ਫਿਰ।
ਦੇਖਿਓ।
ਲੈ ਲਾ।
ਹੋਰ ਹੋ ਗਈ ਤੁਹਾਡੇ?
ਉਹੀ ਤਾਂ ਇਸ਼ੂ ਆ ਨਾ।
ਇਹਦਾ ਡਾਈ ਕਰਾ ਦਿੰਦੇ।
ਅੱਛਾ, ਫ੍ਰੀ ਦੋਗੇ? ਚੁੰਨੀ ਵੀ ਫ੍ਰੀ ਦੋਗੇ, ਡਾਈ ਫ੍ਰੀ ਕਰਾ ਕੇ ਦੋਗੇ?
ਤੁਹਾਡੀ ਡਾਈ ਸਾਡੀ।
ਹਾਂ, ਬਸ ਫਿਰ ਉਹੀ ਤਾਂ ਗੱਲ ਹੋ ਗਈ ਨਾ।
ਇਹ ਸਿੰਗਲ ਆ।
ਇਹ ਤਾਂ ਹੇਠਾਂ ਤੇ ਕੱਢ ਕੋਈ।
ਉਹ ਵੀ ਡਬਲ ਬੈੱਡ ਦੀ ਆ।
ਉਹ 500 ਦੀਆਂ ਦੋ।
ਅੱਛਾ, ਉਹ 500 ਦੀਆਂ ਦੋ। 500 ਦੋ ਵਾਲੀ।
ਉਹ ਵੀ ਦਿਖਾ।
ਚਲ, ਉਹਨਾਂ ਨੂੰ ਕਿਆ।
ਕਲਰ ਨਹੀਂ ਇਹ ਚ ਹੈਗੇ ਡਾਰਕ। ਇੱਕ ਕਲਰ ਘੱਟ ਆ, ਉਹ ਠੀਕ ਆ ਕਲਰ।
250 ਵਾਲੇ 'ਚ ਥੋੜਾ ਜਿਹਾ ਕੱਪੜੇ ਦਾ ਹੀ ਫਰਕ ਹੋਏਗਾ, 350 ਵਾਲੀ ਦਾ ਤੇ ਇਹਦਾ।
ਜਿਹੜੀ ਉਹ ਯੈਲੋ ਜੀ ਪਈ ਉੱਪਰ ਵਾਲੀ?
ਉਹ ਵੀ ਦਿਖਾ।
ਭਾਜੀ ਦੀ ਰੇਂਜ?
350। ਆਹ ਲਓ ਜੀ ਯੈਲੋ।
ਹਾਂ, ਕੱਪੜਾ ਦੇਖੋ ਹੋਰ।
250 ਦੀ ਹੈ ਸਰ।
250 ਵਾਲੀ ਦੇਖ ਲਾ ਤੂੰ, ਆਹ ਰਹਿਣ ਦੇ।
ਲਵਾਂ ਨਾ?
ਆਹੋ, ਆਹ ਕਲਰ ਰਹਿਣ ਦੇ।
ਕਲਰ ਤਾਂ ਦੇਖ ਲੈ ਕਿ ਭੜਕੀਲਾ ਜਿਹਾ ਕਲਰ ਆ।
ਰਹਿਣ ਦੇ, ਕਲਰ ਹੋਰ ਦੇਖ ਲੈ।
ਮੈਂ ਤਾਂ ਇੱਥੇ ਦੋ ਕਢਾ ਲਏ ਕਲਰ ਤਾਂ।
ਇਹਦੇ ਚ ਕਰਾ ਲਓ, ਆਹ ਵੈਸੇ ਕੱਪੜਾ ਹੀ ਵਧੀਆ। ਇਹਦੇ ਨਾਲ।
ਇੱਕ ਡਾਰਕ ਜਿਹਾ ਕਲਰ ਹੋਰ ਕੱਢ ਦੋ, ਮੈਂ ਦੋ ਤਾਂ ਕੱਢ ਲਏ ਤੇ।
ਮਾਸੀ, ਦੋਹਾਂ ਚੋਂ ਕਿਹੜਾ ਲਵਾਂ?
ਆਹ ਲਓ।
ਚਾਚੇ, ਦੋਹਾਂ ਚੋਂ ਕਿਹੜਾ? ਆਹੀ ਸੋਹਣਾ।
ਦੋਏ ਨਹੀਂ ਸੋਹਣੇ।
ਚਾਚੀ, ਦੋਹਾਂ ਚੋਂ ਕਿਹੜਾ ਲਵਾਂ?
ਇੱਕ ਤਾਂ ਆਹੀ ਰੰਗ ਕੱਢਿਆ ਵੀਰੇ ਮੈਂ, ਇੱਕ
ਵੋਟ ਇਹਨੂੰ ਜ਼ਿਆਦਾ ਪੈ ਰਹੀ ਆ, ਆਹ ਵਾਲੇ ਨੂੰ ਵੋਟਾਂ ਪੈ ਰਹੀਆਂ ਜ਼ਿਆਦਾ।
ਇੱਕ ਆਹ ਕੱਢ ਦੋ।
ਆਹ ਦੇਖੋ ਦੀਦੀ।
ਇੱਕ ਉਹ ਦੋ ਉੱਪਰ ਰੱਖੇ ਤੇ ਮੈਂ।
ਕਿਹੜੇ ਰੱਖੀਆਂ ਤੁਸੀਂ?
ਇੱਕ ਤਾਂ ਆਹੀ ਉਹ ਤਾਂ।
ਹਾਂ, ਇੱਕ ਆਹੀ ਹੈ ਮੈਨੂੰ ਲੱਗਦਾ ਨਾ, ਬਰਾਊਨ ਬਰਾਊਨ ਜਿਹਾ। ਇੱਕ ਆਹ ਕੱਢ ਇੱਕ ਆਹ ਕੱਢ ਦੋ।
ਉਧਰ ਅੰਦਰ ਤੈਅ ਲਵਾਈ ਆ ਉਹਦੇ ਨਾਲ। ਆਹ ਲਾ ਪੈਕ ਕਰਦੀ ਆ।
ਯੈਲੋ ਜੀ, ਹਾਂ, ਬਰਾਊਨ।
ਆਹ ਜੀ।
ਪਲੇਨ ਸੂਟ ਆਇਆ ਤੁਸੀਂ।
ਠੀਕ ਆ।
ਲਾਗੇ ਚਾਦਰਾਂ ਪਸੰਦ ਕਰਨ।
ਇਹਨਾਂ ਚਾਦਰਾਂ ਵੀ।
ਅੱਛਾ।
ਸਮਝ ਨਾ ਆਉਂਦਾ।
ਆਹ ਦੇ ਦੇ ਸਾਨੂੰ।
ਆਹ ਲਓ ਜੀ, ਇੱਕ ਆਹ ਪੈਕ ਕਰੋ ਜੀ।
ਇਹੀ ਕਲਰ ਫਿਰ ਉਹਨਾਂ ਚੋਂ ਕਢਾ ਲਓ।
ਤਿੰਨ ਹੋ ਗਏ।
ਉਹ ਚਾਰ ਕਰ ਲਓ ਕਿਤੇ ਨਹੀਂ।
ਨਾ, ਹਾਂ ਵੈਸੇ।
ਚੌਥੇ ਉਧਰ ਉਹਨਾਂ ਨੇ ਲੈ ਲੈਣੀ। ਭਾਬੀ, ਲੈ ਲਈ ਤਾਂ?
ਫ੍ਰੀ ਵਾਲੇ।
ਕਢਾ ਲੈ ਕਢਾ, ਉਹ ਕਹਿੰਦਾ ਚਾਰ ਹੋ ਜੂਗੀਆਂ।
ਉਹ ਰਹਿਣ ਦੋ ਰੰਗ ਫਿਰ।
ਕਿੰਨਾ ਸੋਹਣਾ ਕਲਰ ਆ। ਆਹ ਲਓ ਜੀ, ਆਹ ਪੈਕ ਕਰੋ ਜੀ।
ਹੈਲੋ।
ਇੱਧਰ ਦੱਸੋ ਜੀ।
ਇਹ ਸਿੰਗਲ ਆ।
ਸਿੰਗਲ ਹੈ ਜੀ, ਹਾਂ, 300 ਦੀਆਂ ਦੋ, 150 ਦੀ ਚਾਦਰ ਮਿਲੂਗੀ।
ਡਬਲ ਚਾਹੀਦੀ ਹੈ।
ਆਹ ਦੇਖੋ ਵੀ, ਡਬਲ ਦਿਖਾ ਰਿਹਾ ਮੈਂ ਤੁਹਾਨੂੰ।
ਗੂੜਾ ਜਿਹਾ ਕਲਰ।
ਨਹੀਂ, ਉਹ ਤਿੰਨ ਕਰਤਾ ਨੇ।
ਆਹ ਲਓ, ਜਿਹੜੀ ਤੁਹਾਨੂੰ ਪਸੰਦ ਆਊਗੀ ਮੈਨੂੰ ਦੱਸ ਦਿਓ, ਮੈਂ ਉਹ ਕਰ ਦੂੰਗਾ। ਆਹ ਦੇਖੋ।
ਗ੍ਰੇ ਮੈਂ ਲੈ ਲਿਆ।
ਆਹ ਲਓ, ਆਹ ਦੇਖੋ।
ਸਟਾਰ ਵਾਲਾ ਹੀ।
ਇੱਕ ਮਿੰਟ।
ਉਹ ਸਾਈਡ ਤੇ ਤਿੰਨ ਕਰੇ। ਆ ਰਹਿਣ ਦੋ।
ਬਸ ਆਹ ਤਿੰਨ।
ਇਹਦਾ ਕੀ ਪ੍ਰਾਈਸ ਹੈ?
ਇੱਧਰ ਦੱਸਿਓ ਜੀ।
850, ਕਾਟਨ ਸ਼ਿਮਰ। ਕੱਪੜੇ 'ਚ ਲਾਈਨਿੰਗ ਨਹੀਂ ਲੱਗੂਗੀ। ਕੱਪੜਾ ਬਹੁਤ ਵਧੀਆ ਜੀ, ਸੌਫਟ ਹੈ, ਸੌਫਟ ਕਾਟਨ ਦਾ।
ਆ ਦੇਖ ਸੂਟ ਮੈਂ ਲੈਣ ਲੱਗੀ ਪੀਸ। 100 ਦੇ ਦੋ। ਲੈਣਾ ਨਹੀਂ? ਬਹੁਤ ਹੋਈ ਫਿਰਦਾ ਸਾਡਾ ਟੱਬਰ ਅੱਜ।
ਆਹ ਤਾਂ ਜੀ ਕਾਲੇ ਨਹੀਂ ਆ, ਗ੍ਰੇ।
ਕੁਛ ਆਉਂਦਾ ਅਕਲ ਚ ਕਿ ਨਹੀਂ?
ਚਲੋ ਬਸ ਜਿਹੜੇ ਲੈ।
ਸਿੰਗਲ ਵਾਲੀ ਵੀ ਲੈਣੀ ਹੈ ਤੁਸੀਂ?
ਨਹੀਂ ਨਹੀਂ, ਡਬਲ ਵਾਲੀਆਂ ਲਿੱਤੀਆਂ।
ਮੈਂ ਕਿਹਾ ਜੇ ਸਿੰਗਲ ਲੈਣੀ, ਸਿੰਗਲ ਵੀ ਹੈਗੀਆਂ ਕਾਫੀ ਜ਼ਿਆਦਾ ਨੇ।
ਨਹੀਂ ਨਹੀਂ, ਸਿੰਗਲ ਹੀ ਲੈਣੀ ਹੈ, ਸੌਰੀ, ਡਬਲ ਬੈੱਡ ਵਾਲੀਆਂ ਨੇ।
ਚਲੋ।
ਹਾਂ, ਜਿਹੜਾ ਸਮਾਨ ਲਿਆ,
ਨਹੀਂ, ਚਲੋ ਬਸ।
ਜਿਹੜਾ ਸਮਾਨ ਲਿਆ ਆਪਣਾ ਉਹ ਤਾਂ ਲੈ ਲਓ।
ਜਿਹੜਾ ਆਹੋ, ਫਿਰ ਉਹਨਾਂ ਦਾ ਤਾਂ ਸੌਦਾ ਕਰਾ ਦੇ।
ਮੈਂ ਥੋੜਾ ਸੌਦਾ, ਇੱਥੇ ਫਿਕਸ ਰੇਟ ਹੈ।
ਅਸੀਂ ਚੱਲਦੇ ਹਾਂ, ਤੂੰ ਆ ਜਾ ਹੈਂ।
ਹਾਂ।
ਲੈ, ਮਸ਼ਹੂਰੀ ਦਿੰਦੀ ਫਿਰਦੀ ਆ ਵਿੱਚ। ਹਾਂ।
ਚੱਲ ਰਹਿਣ ਦੇ ਪੁੱਤ, ਨੂੰ ਰੱਖ ਦੇ।
ਚਾਰ ਆ, ਇੱਕ ਭਾਬੀ ਦੀ ਆ ਉਹਦੀ, ਚਾਰ ਚਾਦਰਾਂ।
ਦੋ ਹੋਰ ਰਹਿੰਦੇ ਸੂਟ ਉੱਧਰ।
ਉਹਨਾਂ ਨੂੰ ਕਹੋ ਪਹੁੰਚਾ ਦੂੰਗਾ।
ਆਏ ਨਹੀਂ ਹਲੇ, ਹਾਂ।
ਇਹਨਾਂ ਸੂਟ ਹੋਣੇ।
ਮੋਨੂ ਵੀਰਾ ਸੂਟ ਦੇ।
ਤਾਂ ਨਹੀਂ ਲਿੰਕ ਲਈਏ ਤੁਸੀਂ?
ਕਿਹੜੇ ਉਹਨਾਂ ਨੂੰ ਦੱਸਿਆ ਉਹ?
ਹਾਂ, ਲਈ ਤਿੰਨ ਲਈਆਂ ਸੀ।
ਤਿੰਨ ਅਸੀਂ ਲਿੱਤੇ, ਇੱਕ ਤੁਸੀਂ ਲਿੱਤੀ ਚਾਦਰ। ਪਾਣੀ ਪੀ ਲਿਆ ਜੀ, ਪੀ ਲਿਆ। Thank you ਭਾਜੀ।
ਰੇਟ ਸਹੀ ਸਹੀ ਲਾ ਦਿਓ, ਅਸੀਂ ਫਿਰ ਦਿਲੋਂ thank you ਕਹਿ ਦਾਂਗੇ।
ਵੱਧ ਮੰਗ ਕੇ ਘਟਾਣੇ ਪੈਣੇ।
ਇਹਨਾਂ ਨਾਲ ਦੁਪੱਟੇ ਨਹੀਂ ਹੈ ਜੀ, ਆਲ ਓਵਰ ਸੂਟ ਆ। ਆਹ ਦੇਖੋ ਕੱਪੜੇ ਦੇਖੋ, ਪਿਓਰ ਕਾਟਨ।
ਇਹ ਕਿੰਨੇ ਦੇ ਆ?
350 ਦੇ ਦੋ, ਪਿਓਰ ਕੈਮਰਿਕ ਕਾਟਨ ਦਾ ਸੂਟ ਹੈ।
700 ਦੇ ਦੋ ਹੈ?
ਹਾਂਜੀ।
ਗਈ ਉੱਧਰ ਸੰਦੀਪ ਸੂਟ ਲੈਣ ਉਹ।
ਹੋਰ ਦੁਕਾਨ 'ਚ ਵੜ ਗਏ ਜੀ ਅਸੀਂ ਖਾਸ ਕਰਕੇ। ਮੰਮਾ, ਆਹ ਸੋਹਣਾ ਜਿਹੜੇ ਤੁਹਾਡੇ ਹੱਥ 'ਚ ਆ, ਖੁੱਲਾ ਪਜਾਮਾ। ਚਾਚੀ, ਮੈਨੂੰ ਖੁੱਲਾ ਚਾਹੀਦਾ, ਨਾਲ ਨਾ ਲੱਗਦਾ ਹੋਵੇ। ਉਹ ਦੇਖਿਓ। ਹਾਂ, ਆਹ ਸੋਹਣਾ ਹੈ। ਇਹਦੇ ਨਾਲ ਮੈਸੀ ਮੈਚਿੰਗ ਹੁੰਦਾ। ਮਾਸੀ ਦੇਖੀ।
ਕੋਈ ਆਪਾਂ ਕਾਲੇ ਦੇ ਲਾ ਲੈ, ਕਾਸੇ ਦਾ ਲਾ ਲੈ, ਜਿੱਥੇ ਵੀ ਕਾਲੇ ਪਜਾਮੇ ਨੇ ਨਾ, ਨਹੀਂ ਜੀ, ਪੀਲੇ ਜਾਂ
ਆਹ ਪਾਸੇ ਨਾਲ ਵੀ, ਹਾਂ।
ਜੈਸਮੀਨ, ਤੈਂ ਲੈਣਾ, ਤੂੰ ਦੇ।
ਮੈਨੂੰ ਲੈਤਾ ਮੰਮੀ ਨੇ ਨੀਲਾ ਤੇ ਬਸ ਉਹ। ਬਸ ਇੱਕ ਅੱਧਾ ਅੰਦਰ ਤੇ ਲੈਣਾ ਮੈਂ।
ਆ ਜਾ ਫਿਰ ਅੰਦਰ ਆ ਜਾ।
ਜੇ ਮੇਰੀ ਮੰਮੀ ਮੇਰੀ ਮੰਮੀ ਦੇਖੂਗੀ, ਮੈਂ ਤਾਂ ਬਹੁਤ ਬਹੁਤ ਕੁਝ ਕਹਿੰਦੀ ਆ।
ਅੰਦਰ ਲੰਘ ਜਾ।
ਭਾਈ, ਹਲੇ ਰੱਖੋ ਜੀ ਇਹਨੂੰ ਅੰਦਰ।
ਦੇਖਣੀ ਆ।
ਠੀਕ ਠੀਕ ਲਗਾ ਲਓ, ਕਹਿਣਾ ਮਨਾ ਹੈ, ਬਸ ਰੇਟ ਘੱਟ ਕਰ ਲਓ, ਇਹ ਗੱਲ ਕਹਿਣਾ ਸਹੀ ਆ।
ਜੈਸਮੀਨ, ਲੈਣਾ ਹੈ?
ਹਾਂ, ਮੰਮਾ ਨੇ ਲੈਣਾ ਮੈਨੂੰ ਇੱਕ ਫਰਾਕ ਸੂਟ ਨਾਰਮਲ ਜਿਹਾ।
ਜੇ ਕੋਈ ਇਹੀ ਜਿਹੀ ਚੀਜ਼ ਲੈਣੀ ਹੈ ਤਾਂ ਆ ਵੀ ਹੈਗੀ ਹੈ।
ਸੱਚੀ ਨਹੀਂ ਯਾਰ।
ਲੈਣੀ ਨਹੀਂ?
ਆ ਵੀ ਕਿੰਨਾ ਸੋਹਣਾ ਸੀ, ਹੈ ਨਾ? ਬਟ ਇਹਦਾ ਕੱਪੜਾ। ਹਾਂ ਭਾਈ ਦੇਵੀਓ।
ਕਾਟਨ ਨਹੀਂ ਹੈਗੇ ਇਹ, ਹਾਂ।
ਮਿਕਸ ਜਿਹਾ। ਉਹ ਪੁੱਛੋ ਵੀਰੇ ਨੂੰ ਮੰਮੀ, ਜੇ ਜਾਂ ਮੈਂ ਕਹਿੰਦੀ ਸੀ।
ਤੇਰੇ ਮੇਸ ਦਾ ਹੋਣਾ ਤੂੰ।
ਹਾਂ, ਦੇਖੋ ਮਾੜਾ ਜਿਹਾ, ਕਹੋ ਤਾਂ ਸਹੀ। ਫਰਾਕ ਸਾ ਟਾਈਪ ਸੂਟ ਜਿਹਾ ਦਿਖਾਇਓ।
ਆ ਜਿਵੇਂ ਕਾਲਾ ਹੋਇਆ। ਏਦਾਂ।
ਆ ਵੀ ਸੋਹਣਾ ਹੈ, ਇਹ ਜ਼ਿਆਦਾ ਬੜਾ ਹੋ ਗਿਆ।
ਏਦਾਂ ਹੋਇਆ ਨਹੀਂ।
ਮੇਰੀ ਮੰਮੀ ਨੇ ਜਿਹੜਾ ਮੈਨੂੰ ਦਵਾਤਾ, ਬਸ ਮੈਂ ਲੈ ਲੈਣਾ। ਯਾਰ, ਆ ਵੀ ਸੋਹਣਾ ਮਾਸੀ ਕੋਲ ਪਿਆ ਜਿਹੜਾ।
ਹਾਂ, ਆ ਵੀ ਸੋਹਣਾ ਹੈ।
ਆਹ ਕਿਉਂ ਨਹੀਂ?
ਨੀਵੇਂ ਜਿਹੇ ਜ਼ਿਆਦਾ ਆ ਗਏ ਨਾ ਇਹ।
ਇਹ ਪਰ ਅੰਨਾ ਕਾ ਅੰਨਾ ਕਾ, ਇਹ ਕੱਪੜਾ ਵੀ ਹੋਰ ਹਨਾ, ਤਾਂ ਕਰਕੇ।
ਇਹ ਉਰੇ ਤੇ ਕੁੱਟਿਆ ਜਾਣਾ।
ਹਾਂ, ਕਾਟਨ ਚ ਦਿਖਾ ਦਿਓ ਭਾਈ। ਇਹ ਮੰਮਾ ਬੁੱਬੂ ਨੂੰ ਵੀ ਲੈ ਲੈਣਾ।
ਕਿਹੜਾ ਕਲਰ ਕਿਹੜਾ ਲੈਣਾ ਜੈਸਮੀਨ?
ਯੈਸ ਮਮ, ਬਤਾਏਂਗੇ ਯਹੀ। ਮਾਸੀ, ਆ ਨਹੀਂ ਲੈ ਸਕਦੇ?
ਲਾ ਲਾ, ਖੋਲ ਕੇ ਦਿਖਾ ਦੇ।
ਉਹ ਚੀਜ਼ ਆਉਣੀ ਚਾਹੀਦੀ ਹੈ ਤੇਰੇ।
ਆ ਜਾਣੀ, ਇਹ ਤਾਂ ਖਾਸੀ ਖੁੱਲੀ ਆ।
ਇੱਕ ਮਿੰਟ ਹੈ ਜੈਸਮੀਨ, ਪਤਾ ਕਿਆ ਕਰ ਲੈ, ਮੈਂ ਉੱਪਰ ਨੂੰ ਪਾ ਕੇ ਦੇਖ ਲੈ।
ਓਕੇ, ਲਿਓ। ਆ ਵੀ ਇੱਕ ਦੁਕਾਨ ਹੈਗੀ ਜੀ ਭਾਟੀਆ ਕਲਾਥ ਹਾਊਸ, ਤੇ ਸਾਡੀ ਫੈਮਿਲੀ ਵਿਚਾਰੀ ਸਾਰੀ ਗਰਮੀ ਦੇ ਵਿੱਚ ਮਰਦੀ ਹੋਈ ਪਹੁੰਚ ਰਹੀ ਆ। ਠੀਕ ਆ, ਚਲੋ।
ਨਾ, ਬੂਟ, ਬੂਟ।
ਚਲੋ ਜੀ ਚਲੋ। ਬੈਠ ਗਈਆਂ ਸਾਡੀਆਂ ਮੈਡਮਾਂ ਤਿੰਨੇ। ਭਾਜੀ, ਮਾੜਾ ਜਿਹਾ ਪਾਣੀ ਮੰਗਾ ਦਿਓ। ਦੇਖ ਲਓ, ਤਿੰਨੇ ਗਰਮੀਆਂ ਗਰਮੀ ਹੋਈ ਪਈਆਂ। ਹਾਂ, ਵੈਰੀ ਗੁੱਡ, thank you ਵੀਰੇ। ਹਾਂ, ਕਿੰਨਾ ਸੋਹਣਾ ਸੂਟ ਆ।
ਇਹ ਗਲੇ ਤੇ ਆ, ਦੁਪੱਟਾ ਪਿਓਰ ਦਾ ਨਾਲ ਦਾ।
ਹੁਣ ਜਿਹੜੇ ਜਿਹੜੇ ਸੂਟ ਖੁੱਲਣੇ ਸਭ ਦੇ ਯਾਦ ਆਉਣੇ ਆ। ਮੈਂ ਇਹੋ ਜਿਹਾ ਲੱਤਾ ਤਾਂ, ਤੈਂ ਇਹੋ ਜਿਹਾ ਲੱਤਾ ਤਾਂ, ਸਭ ਦੇ ਰਿਸ਼ਤੇਦਾਰਾਂ ਦੇ ਯਾਦ ਆ ਜਾਣੇ ਆਪਾਂ ਨੂੰ। ਦੇਖਿਓ ਵੀ ਇਹਦੇ ਫਲਾਣੇ ਦੇ ਇਹੋ ਜਿਹਾ ਪਾਇਆ ਵਾ ਸੀ।
ਦੱਸਾਂ ਦਾ ਕਢਾਈ ਵਾਲਾ ਜੀ।
ਹਾਂ ਭਾਈ ਜੀ, ਦੱਸੋ।
ਦਿਖਾ ਦਿਓ ਜ਼ਿਆਦਾ ਥੋੜਾ।
ਆਹ ਚੀਜ਼ ਚੱਲਦੀ ਇੱਕ, ਇਹਦਾ ਦੁਪੱਟਾ ਫਿਰ ਉਹਨਾਂ ਦਾ ਜੀ।
ਉਹ ਵੀ ਕਿੰਨਾ ਮਿੱਠਾ ਜਿਹਾ ਰੰਗ ਆ, ਸੋਹਣਾ ਆਹ ਕਢਾਈ ਜੀ।
ਆਹ ਲਓ, ਪ੍ਰਿੰਟ ਚ ਆ ਵੀ ਰੰਗ ਹੈਗਾ।
ਲਿਆ ਵੀਰੇ ਪਹਿਲਾਂ, thank you.
ਉਹਨਾਂ ਨੂੰ ਫੋਨ ਕਰਨਾ ਤਾਂ ਚਾਚੇ ਨੂੰ ਮਾੜਾ ਜਿਹਾ ਉਰੇ ਨੂੰ ਆ ਜਾਂਦੇ।
ਕਾਹਤੇ?
ਧੁੱਪ ਆ ਜਾਂਦੀ ਹੈ।
ਖੜ ਗਏ, ਕਿਆ ਗੱਲ ਜੀ?
ਪਾਣੀ ਪੀ ਲੈਣ ਦਿਓ ਜੀ, ਉਹਨਾਂ ਨੇ ਬੋਲਣਾ ਵੀ ਤਾਂ ਹੈਗਾ।
ਉਹ ਅੱਛਾ, ਹਾਂ, ਸਹੀ ਗੱਲ ਆ। ਵੀਰਿਆਂ ਨੂੰ ਕਿੰਨੀ ਟੈਨਸ਼ਨ ਆ ਸਾਡੇ ਵਲੌਗ ਦੀ, ਰਾਈਟ? ਸਹੀ ਆ।
ਇੱਕ ਆ ਵੀ ਸੂਟ ਬਹੁਤ ਸੋਹਣਾ, ਇਹਦੇ ਪੌਂਚਿਆਂ ਤੇ ਵੀ ਵਰਕ ਹੈ, ਅਲੱਗ ਜਿਹੀ ਚੀਜ਼ ਹੈ।
ਜ਼ਿਆਦਾ ਨਾ ਥੋੜੇ ਜਿਹੇ ਪੌਂਚੇ ਤੇ ਕਢਾਈ
ਆ ਗਿਆ ਜੀ, ਆ ਗਿਆ, ਪੌਂਚਿਆਂ ਤੇ ਬਿਨਾਂ ਕਹੇ ਆ ਗਿਆ ਤੁਹਾਡੇ ਕੋਲ।
ਮੇਰੀ ਮੰਮੀ ਨੂੰ ਵੀਰੇ ਪੌਂਚੇ ਵਾਲਾ ਪਸੰਦ ਆ, ਤਾਂ ਇਸ ਕਰਕੇ ਪੌਂਚੇ ਵਾਲਾ ਦਿਖਾ।
ਦੀਦੀ, ਆ ਦੇਖੋ।
ਹਾਂ, ਕਲਰ ਹੋਰ ਦਿਖਾ ਦੇ ਇਹਦੇ ਵਿੱਚ ਤਿੰਨ ਚਾਰ ਜਿਹੜੇ ਪਏ ਆ।
ਬਲੈਕ ਮਿਲ ਜੂਗਾ ਜੀ, ਰੈੱਡ ਮਿਲ ਜੂਗਾ। ਬਲੈਕ ਹੈ।
ਇਹਦਾ ਪ੍ਰਾਈਸ ਕੀ ਹੈ?
2050 ਦਾ ਪਊਗਾ ਜੀ। ਇੱਕ ਪੌਂਚਿਆਂ ਤੇ ਵਰਕ ਵਾਲਾ ਇਹ ਤਾਂ ਆ ਗਿਆ ਜੀ, ਇੱਕ ਆ ਪ੍ਰਿੰਟਡ ਚ ਆਉਂਦਾ ਹੈ ਜੀ।
ਇਹਦਾ ਕੀ ਪ੍ਰਾਈਸ ਹੈ?
ਆ ਵੀ ਸੋਹਣਾ ਹੈ।
1500 ਰੁਪਏ ਦਾ ਜੀ।
ਘਟਿਆ, ਘਟਿਆ ਮਾੜਾ ਜਿਹਾ, ਹੋਰ ਆ ਜਾ ਥੱਲੇ ਨੂੰ, ਹੋਰ ਆ ਜਾ ਥੱਲੇ ਨੂੰ। ਹਾਂ, ਸੋਹਣਾ ਹੈ।
ਦਿਖਾ ਦਿਓ ਵੀ।
ਦਿਖਾਇਓ ਅੰਕਲ।
ਹਾਂ, ਤਾਂ ਹੀ ਤਾਂ ਕਹਿੰਦਾ ਸਸਤਾ ਹੈਗਾ। ਉਹ ਵੀ ਦਿਖਾ ਦਿਓ ਵੀ ਸਸਤਾ ਵੀ ਦਿਖਾ ਦਿਓ।
ਆ ਵੀ ਕਿੰਨਾ ਸੋਹਣਾ।
ਸਸਤੀ ਆ ਆਈਟਮ ਆ ਜਾਂਦੀ ਆ।
ਅਸੀਂ ਬੰਦੇ ਮੀਡੀਅਮ ਜੇ ਆ ਨਾ, ਅਸੀਂ ਮਹਿੰਗੇ ਵਾਲੇ ਨਾਲ ਅਸੀਂ ਸਸਤੇ ਵਾਲੇ, ਮੀਡੀਅਮ ਜੇ ਆ।
ਇਹਦਾ ਕੀ ਪ੍ਰਾਈਸ?
ਸਾਰੇ ਵਧੀਆ ਹੈ ਜੀ, ਜਿਹੜਾ ਮਰਜ਼ੀ ਲੈ ਲਓ। ਬੱਬੂ ਦਾ ਬਲੌਗ ਚੱਲ ਰਿਹਾ ਹੈ।
ਖੋਲ ਕੇ ਤਾਂ ਦਿਖਾ ਦਿਓ ਤੁਸੀਂ, ਸਸਤਾ ਤਾਂ ਖੋਲ ਕੇ ਦਿਖਾਇਆ। ਸੋਹਣਾ ਹੈ ਵੀ ਕੱਪੜਾ ਇਹਦਾ, ਮਾੜਾ ਨਹੀਂ।
ਆ ਲਓ ਜੀ, ਛੇ ਛੇ ਕਲਰ ਹੈ ਜੀ।
ਵਾਓ ਮੰਮੀ, ਕਿੰਨੇ ਸੋਹਣੇ ਕਲਰ ਆ ਆਹ। ਯਾਰ ਤੁਸੀਂ ਚੁੱਪ ਜੀਆਂ ਬੈਠੀਆਂ, ਗੱਲ ਤਾਂ ਕਰੋ ਭਾਈ ਨੂੰ। ਜੇ ਤੁਸੀਂ ਆਪਣੇ ਸੁਜੈਸ਼ਨ ਦਓਗੇ ਤਾਂ ਹੀ ਉਹ ਨਵਾਂ ਸੂਟ ਕੱਢ ਕੇ ਦਓਗੇ ਤੁਹਾਨੂੰ।
ਇਹਦੀ ਸੇਲ ਲਾਈ ਹੈ ਮੈਡਮ ਜੀ, ਸਿਰਫ 1250 ਦੀ ਰੇਂਜ ਚ ਵਰਕ ਵਾਲਾ ਸੂਟ ਉਹਦੇ।
ਸਹੀ ਗੱਲ ਆ, ਤੁਸੀਂ ਦੱਸੋਗੇ ਕਿਆ ਚੀਜ਼।
ਉਹੀ ਆ ਨਾ, ਤਾਂ ਹੀ ਪਤਾ ਲੱਗੂ।
ਇਹਦੇ ਰੰਗ ਮਿਲ ਜੂਗੇ, 10 ਰੰਗ। ਇਹਦੇ ਮੈਂ 10 ਰੰਗ।
ਫਿਰ ਨੀਚੇ ਜਿਹੜੇ ਪ੍ਰਿੰਟ ਦਿਖਾਏ ਮੈਡਮ, ਸਾਰੇ ਸੋਹਣੇ ਆ, ਜਿਹੜਾ ਮਰਜ਼ੀ ਲੈ ਲਓ। ਆਹ ਪ੍ਰਿੰਟ ਬੜਾ ਪਿਆਰਾ।
ਮਾਤਾ, ਤੁਸੀਂ ਤਿੰਨ ਮਾਈਆਂ ਬੈਠੀਆਂ, ਤੁਹਾਨੂੰ ਪਸੰਦ ਕਿਆ ਆ ਰਿਹਾ, ਦੱਸੂਗੀਆਂ ਕੁਛ?
ਇਹ ਪਸੰਦ ਕਰਦੇ ਆ ਆਪ ਨੂੰ।
ਇਹਨਾਂ ਨੂੰ ਕੋਈ ਸੂਟ ਪਸੰਦ ਨਹੀਂ ਆਇਆ ਹੁਣ ਤੱਕ ਜਿਹੜਾ ਤੁਸੀਂ ਗੇਰਿਆ।
ਬਾਕੀ ਦੱਸੋ ਕਿਸ ਤਰ੍ਹਾਂ ਦਾ ਲੈਣਾ, ਕਿੰਨੀ ਕੁ ਰੇਂਜ ਚ ਲੈਣਾ ਜੀ?
ਇਸ ਤੋਂ ਇਲਾਵਾ ਕੋਈ ਹੈ ਨਹੀਂ?
ਵਾਧੂ ਆ ਡਿਜ਼ਾਈਨ ਤਾਂ ਵਾਧੂ ਹੈ।
ਮੈਂ ਥੋੜਾ
ਹਾਂ ਵੀ ਸੋਹਣਾ ਹੈ।
ਦਿਖਾਇਓ ਮਾੜਾ ਜਿਹਾ।
ਕਲਰ ਹੋਰ।
ਸ਼ੁਕਰ ਆ।
ਆ ਲਓ, ਆ ਮੈਚਿੰਗ ਦੇ ਵਿੱਚ।
ਲੱਗ ਰਿਹਾ ਕੁਛ ਬੰਦਾ ਪਸੰਦ।
ਜਿਹੜਾ ਮਰਜ਼ੀ ਲੈ ਲਓ, 750 ਦਾ ਪਊ।
ਕਰਨ ਦੇ, ਹਾਂ, ਉਹਦੇ ਪਾਈ।
ਸਕੂਲ ਦੇ, ਹਾਂ, 8 ਨੰਬਰ ਵੀ ਦਿਖਾ ਲਓ, 7 ਨੰਬਰ ਵੀ ਦਿਖਾ ਲਓ।
ਬੂਟ ਬਹੁਤ ਭਾਰੀ ਤੇ ਇਸ ਕਰਕੇ ਤਿੰਨ ਤਿੰਨ ਲੇਡੀਜ਼ ਆਈਆਂ ਬਾਈ ਬੂਟ ਲੈਣ। ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਪਈਆਂ ਇੱਥੇ। ਵਾਹ ਵਾਹ। देखिए बीबी जी, जो जूती पहन कर देखिए कितनी अच्छी।
ਹੈਗੀ ਹੈ ਜੀ ਤੇਰੇ ਕੋਲ, ਮੈਂ ਅੱਜ ਲੈ ਕੇ ਆਵਾਂ।
ਨਹੀਂ ਮੈਂ ਮਰ ਜਾਵਾਂ, ਕਿੰਨੀ ਸੋਹਣੀ ਲੱਗਦੀ ਹੈ। ਨਾਲ ਦੀ ਨਾਲ ਸੇਵਾ ਵੀ ਚੱਕੀ ਹੈ ਤੇ ਰੱਖਦੀ ਹੈ। ਠੀਕ ਆ, ਤੇ ਸੋਹਣੀ ਦੁਕਾਨ ਆ ਭਾਈ। ਜੈ ਮਾਤਾ ਦੀ, ਮਿਹਰ ਕਰਿਓ ਬਾਬੇ। ਚੱਪਲਾਂ ਪਈਆਂ ਇੱਥੇ।
ਕੱਪੜੇ ਦੇ ਕਹਿੰਦੇ।
ਕੱਪੜੇ ਟਾਈਪ ਉਹ ਦਿਖਾਓ ਜੀ, ਕਿੰਨੀਆਂ ਸੋਹਣੀਆਂ।
ਕਿਹੋ ਜਿਹਾ ਲੱਗਦਾ ਵਾ? ਮਾਸੀ ਦੇ ਬੂਟ ਪਾਇਆ ਵਾ, ਕਿਹੋ ਜਿਹਾ ਲੱਗਦਾ?
ਨੰਬਰ ਹੈ ਇਹ, ਬੂਟਾ ਦੇਖੋ ਉਹਦਾ ਇੰਨਾ ਮਾਰਦਾ। 7 ਨੰਬਰ ਮੇਰਾ ਹੀ ਆਉਂਦਾ ਤੇ ਸਾਈਜ਼ ਜਰਾਬਾਂ ਨਹੀਂ ਵੱਜਣੀਆਂ।
ਇਹ ਤੁਹਾਡੇ ਨਾਲ, ਤੁਹਾਡੇ ਦਾ ਇੱਕ ਨੰਬਰ ਬੜਾ ਹੈ।
7 ਨੰਬਰ ਹੈ ਇਹ।
ਹਾਂਜੀ ਹਾਂ, ਇਹ ਬੂਟਾਂ ਦਾ ਉਹ ਤੁਹਾਡੇ ਲੇਡੀਜ਼ ਪੈਰ ਦਾ ਫਰਕ ਹੁੰਦਾ ਹੀ ਹੈ।
ਆ ਜਾਣੀ ਉਹਦੇ ਪਰ ਇਹ।
12-13 ਸਾਲ ਦਾ ਹੈਗਾ ਜੀ ਮੁੰਡਾ।
ਆ ਜਾਣੇ।
ਕੀ ਰੇਂਜ ਹੈ ਇਹਨਾਂ ਦੀ?
ਅੱਜ ਅਸੀਂ ਕੁਰਾਲੀ ਦੀਆਂ ਕਈ ਦੁਕਾਨਾਂ ਘੁੰਮ ਲਈ, ਸਾਨੂੰ ਸੂਟ ਬਹੁਤ ਔਖੇ ਪਸੰਦ ਆ ਰਹੇ ਆ। ਆਹ ਕਲਰ ਕਿੰਨਾ ਸੋਹਣਾ ਹੈ।
850।
ਪਿਓਰ ਦੀ ਫਿਲਿੰਗ ਆ, 850 ਰੁਪਏ।
1200।
ਸਲਵਾਰ ਤਾਂ ਪਲੇਨ ਹੀ ਮੰਗਦੀ ਹੈ ਨਾ, ਫੋਨ में भी उन्होंने प्लेन बोली है।
ਦੁਪੱਟੇ ਸਾਰਿਆਂ ਨਾਲ ਪਿਓਰ ਦੇ।
1200।
ਚਾਰ ਡਿਜ਼ਾਈਨ ਬਹੁਤ ਸਾਰਾ ਗੁਲਾਬ ਦਾ।
दिखाइए उनको, दिखाओ।
ਸਲਵਾਰ ਨਾਲ ਪਿਓਰ ਦਾ ਦੁਪੱਟਾ। ਸ਼ਰਟ ਪਲੇਨ ਸਲਵਾਰ ਮਿਲੂਗੀ, ਤੁਹਾਨੂੰ ਦਿੱਕਤ ਦਾ ਹੋ ਜਾਊ। ਆਹ ਦੁਪੱਟਾ ਇਹ ਵੀ ਸੂਟ ਹੈ 1200। ਹੁਣ ਬੋਲੋ, ਕਲਰ ਆਪਸ਼ਨ ਸਾਰੇ ਨਹੀਂ ਹੋਣਗੇ।
ਮੈਡਮਾਂ ਹਲੇ ਵੀ ਚੁੱਪੇ ਬੈਠੀਆਂ।
ਆਹ ਜਿਹੜਾ ਬਲੈਕ ਦਾ ਸੂਟ ਆ, ਉਹਦਾ ਕੀ ਪ੍ਰਾਈਸ ਹੈ?
3500।
ਵੈਸੇ ਬਲੈਕ ਕਲਰ ਚ ਦਿਖਾਇਓ ਭਾਜੀ।
ਜਿਹੜਾ ਉਹ ਪਿਆ ਤੁਹਾਡੇ ਕੋਲ।
1500। 1500 ਜੀ। ਔਰਗੈਂਜ਼ਾ ਦੇ।
ਕਾਟਨ ਚ ਬਲੈਕ ਚ ਹੈਗਾ?
ਦਿਖਾਇਓ ਭਾਜੀ, ਉਹ ਦਿਖਾਇਓ। ਆ ਵੀ ਕਿੰਨਾ ਸੋਹਣਾ ਏ।
ਇਹਦੇ ਵਿੱਚ ਲਾਈਨਿੰਗ ਲੱਗਣੀ।
ਕਾਲਾ ਤਾਂ ਕਾਟਨ।
ਕਾਲਾ ਕਾਟਨ ਚ।
ਆ ਲਓ, 5 ਮੀਟਰ ਆ ਲਓ ਸੂਟ, ਨਾਲ ਦੁਪੱਟਾ।
ਸੋਹਣਾ ਨਹੀਂ ਹੈਗਾ।
ਦੇਖੀ ਹੋਣਗੇ ਕਾਲੇ ਤੁਹਾਨੂੰ ਦਿਖਾ ਰਿਹਾ ਜਿੰਨੇ ਕੁ ਹੋਣਗੇ ਉਨੇ।
ਭਾਜੀ, ਇਹ ਬਲੈਕ ਨਹੀਂ ਹੈ।
ਇੱਕ ਆਹ ਬਲੈਕ ਸਲਵਾਰ ਤੇ ਕਢਾਈ ਆਊਗੀ ਪੂਰੀ ਇਹਦੇ।
ਇਹਦਾ ਕੀ ਪ੍ਰਾਈਸ?
2000। 2000 ਪੂਰੀ ਸਲਵਾਰ ਤੇ। ਕਲਰ ਬਲੈਕ। ਰਾਮਟੈਕਸ ਦਾ ਪੇਸ਼ ਰਹੂਗੀ ਨਾਲ।
ਤੁਸੀਂ ਰੇਂਜ ਦੇਖੋ ਪਹਿਲਾਂ ਤਾਂ ਕਿਹੜੀ ਪ੍ਰੋਪਰ ਸਮਝਾਉਂਗਾ ਨਾ ਤਾਂ ਪਸੰਦ ਆਣਾ, ਐਵੇਂ ਤਾਂ ਆਣਾ ਹੀ ਨਹੀਂ ਹੈਗਾ। ਠੀਕ ਹੈ, 500-700 ਤੋਂ ਸ਼ੁਰੂ ਕਰ ਦਿਓ, ਥੋੜਾ ਜਿਹਾ ਦੱਸੂਗਾ ਤਾਂ ਹੀ ਗੱਲ ਬਣਨੀ।